ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਸਵੇਰੇ ਸਵੇਰੇ ਤੁਸੀਂ ਦੇਖ ਰਹੇ ਸਾਡੀ ਪਲੇਟ 'ਚ ਪੀਜ਼ੇ ਪਏ ਹੋਏ ਨੇ। ਇਹ ਸਾਡੇ ਘਰੇ ਆਏ ਹਨ ਰਾਤ ਤੇ ਰਾਤ ਦੇ ਬਚ ਗਏ ਹਨ ਤੇ ਅਸੀਂ ਸਵੇਰੇ ਜਿਹੜੇ ਸਾਡੇ ਸਰਦਾਰ ਸਾਹਿਬ ਨੇ ਨਾ, ਇਹਨਾਂ ਨੇ ਚਾਹ ਦੇ ਨਾਲ, ਕਹਿੰਦੇ ਚਾਹ ਦੇ ਨਾਲ ਗਰਮ ਕਰਕੇ ਖਾਵਾਂਗੇ। ਕਿਵੇਂ ਲੱਗ ਰਿਹਾ? ਘੈਂਟ। ਇਹਨਾਂ ਨੂੰ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਤੇ ਕੋਈ ਨਾ, ਬਣੇ ਰਹੋ ਤੁਸੀਂ ਵਲੌਗ 'ਚ। ਅਸੀਂ ਕਰੀਏ ਪੀਜ਼ਾ ਇੰਜੋਏ ਤੇ ਨਾਲ ਤੁਸੀਂ ਵੀ ਕਰੋ ਤੇ ਵਲੌਗ ਨੂੰ ਵੀ ਇੰਜੋਏ ਕਰੋ। ਦਮਨ, ਉੱਠ ਜਾ, ਪੀਜ਼ੇ ਮੁੱਕ ਚਲੇ ਨੇ। ਮੇਰੀ ਸੁੱਤੀ ਦੀ ਵੀਡੀਓ ਨਾ ਬਣਾਇਓ। ਚਲੋ ਜੀ, ਚਾਹ ਪੀ ਲਈ ਸੀ ਆਪਾਂ ਨੇ ਤੇ ਨਾਲ ਪੀਜ਼ਾ ਖਾ ਲਿਆ ਸੀ ਤੇ ਹੁਣ ਟਾਈਮ ਹੋ ਗਿਆ ਜੀ ਆਪਣੇ ਬ੍ਰੇਕਫਾਸਟ ਦਾ। ਤੇ ਇੱਧਰ ਆਪਾਂ ਦਹੀਂ 'ਚ ਪਾਉਣ ਲੱਗਿਆ ਰਾਇਤਾ। ਇੱਧਰ ਆਪਾਂ ਖੀਰਾ ਜਿਹੜਾ ਕੱਦੂਕਸ਼ ਕਰ ਲਿਆ, ਹਰੀ ਮਿਰਚ, ਹਰੀਆਂ ਮਿਰਚਾਂ ਸਾਡੀਆਂ ਘਰ ਦੀਆਂ ਹਨ ਤੇ ਆਪਾਂ ਡੱਬੇ 'ਚ ਪਾ ਕੇ ਰੱਖੀਆਂ ਹਨ। ਇੱਧਰ ਆਪਾਂ ਲੱਗੇ ਹਾਂ ਰਾਇਤਾ ਪਾਉਣ ਤੇ ਦਮਨ ਕਰ ਰਹੀ ਹੈ ਸਫਾਈਆਂ। ਦਹੀਂ ਬਹੁਤ ਗਾੜਾ, ਥੋੜਾ ਦੁੱਧ ਪਾ ਲਾ ਨਾ ਦਹੀਂ 'ਚ। ਲਿਆਇਓ, ਫੜਾਇਓ ਫਰਿੱਜ 'ਚੋਂ ਮੈਨੂੰ ਦੁੱਧ। ਦੁੱਧ ਕਿੱਥੋਂ ਕੱਢਣ ਲੱਗ ਪਏ, ਖੂਹ ਚੋਂ? ਆ ਜਾਓ, ਆ ਜਾਓ, ਛੇਤੀ ਆ ਜਾਓ, ਛੇਤੀ।
ਧਾਰਾਂ ਚੋ ਰਿਹਾ ਸੀ ਮੈਂ ਤਾਂ।
ਅੱਛਾ, ਤਾਜ਼ਾ ਦੁੱਧ ਪਾਣਾ ਫਿਰ ਦਹੀਂ 'ਚ ਹੈ।
ਮੈਂ ਤਾਂ ਇਹ ਕਹਿ ਰਿਹਾ ਵੀ ਤੁਸੀਂ ਇਹ ਦੇਖੋ ਵੀ ਅੱਜ ਸੰਡੇ ਹੈ।
ਹਾਂ।
ਸੰਡੇ ਵਾਲੇ ਦਿਨ ਸਾਡਾ ਟਾਈਮ ਮੈਂ ਕਿਹਾ ਇੱਕ
ਅੱਜ ਸੈਟਰਡੇ ਆ।
ਸੈਟਰਡੇ ਆ ਔਰ ਵੋਟਾਂ ਪਾਉਣ ਦਾ ਦਿਨ ਹੈ ਤੇ 1 ਵਜੇ ਪਿਆ ਦੇਖੋ।
ਤੇ ਇਹ ਵੀ ਦੱਸੋ ਨਾ ਸਵੇਰੇ ਖਾਦਾ ਕੀ, ਪਤਾ ਉਹਨਾਂ ਨੂੰ ਵਲੌਗ 'ਚ ਕੀ ਖਾਦਾ ਤੁਸੀਂ?
ਉਹ ਤਾਂ ਖਾ ਲਿਆ ਸੀਗਾ, ਉਹ ਥੋੜਾ ਜਿਹਾ ਆਸਰਾ ਜਿਹਾ ਰਿਹਾ।
ਹਾਂ।
ਤੇ 1 ਵਜੇ ਅਸੀਂ ਬ੍ਰੇਕਫਾਸਟ ਕਰ ਰਹੇ ਹਾਂ। ਹੁਣ ਤੁਸੀਂ ਇਹਨੂੰ ਬ੍ਰੇਕਫਾਸਟ ਕਹੋਗੇ ਜਾਂ ਲੰਚ ਕਹੋਗੇ ਜਾਂ ਜੋ ਵੀ ਕਹਿ ਲਓ।
ਜਾਂ ਲੰਚ ਕਹੋਗੇ?
ਚਲੋ ਜੋ ਵੀ ਹੈ, ਇੰਜੋਏ ਕਰ ਰਹੇ ਹਾਂ ਲਾਈਫ ਨੂੰ ਨਾਲ ਨਾਲ ਨਾ।
ਪੀਜ਼ੇ ਖਾਦੇ ਤਾਂ ਦੱਸੇ ਨਹੀਂ।
ਹਾਂ।
ਹਨਾ ਕੀ?
ਪੀਜ਼ੇ ਖਾ ਦਿਖਾ ਤਾਂ ਦਿੱਤਾ ਸਵੇਰੇ ਸਵੇਰੇ।
ਬਸ ਉਹਨਾਂ ਨੂੰ ਪਤਾ ਪੀਜ਼ੇ ਖਾ
ਚਾਹ ਨਾਲ ਪੀਜ਼ੇ, ਦੁਨੀਆ ਕੋਲਡ ਡਰਿੰਕ ਨਾਲ ਪੀਜ਼ੇ ਖਾਂਦੀ ਹੈ, ਅਸੀਂ ਚਾਹ ਨਾਲ ਖਾਣ ਲੱਗੇ ਹੋਏ। ਦੇਖੋ ਸਾਡੀ ਕਿੰਨੇ ਅਸੀਂ ਦੇਸੀ ਬੰਦੇ ਹਾਂ।
ਨਹੀਂ ਨਹੀਂ, ਆਈ ਮੈਂ ਨਹੀਂ ਆ। ਉਹੀ ਗੱਲ, ਲੋਕੀ ਕੋਕ ਲੈਂਦੇ, ਕਿਤੇ ਜੂਸ ਲੈਂਦੇ ਹਨਾ, ਕਿਤੇ ਕੁਛ ਲੈਂਦੇ, ਪਰ ਆਪਾਂ ਚਾਹ ਨਾਲ।
ਆਪਾਂ ਚਾਹ ਨਾਲ। ਬਾਕੀ ਜੀ ਅੱਜ ਨਾ ਅਸੀਂ ਇੱਕ ਚੀਜ਼ ਹੋਰ ਤੁਹਾਨੂੰ ਕਰਕੇ ਦੱਸਾਂਗੇ, ਉਹ ਹੈਗਾ ਕਿ ਅਸੀਂ ਇੱਕ ਸ਼ਰਬਤ ਤਿਆਰ ਕਰਾਂਗੇ। ਆਹ ਸ਼ਰਬਤ ਨਵੇਂ ਤਰੀਕੇ ਦਾ ਤਿਆਰ ਹੋਊਗਾ ਤੇ ਤੁਸੀਂ ਉਹ ਸਾਡਾ ਵਿੱਚ ਇਹਦੇ ਵਿੱਚ ਇਸ ਵਲੌਗ ਦੇ ਵਿੱਚ ਬਣੇ ਰਹੋ। ਉਹ ਅਸੀਂ ਦੁਪਹਿਰੇ, ਹੁਣ ਤਾਂ ਰੋਟੀ ਖਾਵਾਂਗੇ, ਦੁਪਹਿਰੇ ਤਿਆਰ ਕਰਾਂਗੇ ਤੇ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ।
ਜੇ ਮਤਲਬ ਸਵੇਰ ਦਾ 1 ਵਜੇ ਰੋਟੀ ਖਾ ਰਹੇ, ਦੁਪਹਿਰ ਕਦੋਂ ਪੈਣੀ?
ਦੁਪਹਿਰ ਤਾਂ ਬਸ ਦੁਪਹਿਰ ਤਾਂ ਹੋ ਹੀ ਗਈ, ਆਪਾਂ 4 ਵਜੇ ਸ਼ਾਮ ਵਾਲਾ ਪ੍ਰੋਗਰਾਮ ਕਰਾਂਗੇ।
ਅੱਜ ਨਾ ਬਾਸੀ ਸਾਹਿਬ ਨੂੰ ਛੁੱਟੀ ਹੈ ਤਾਂ ਅੱਜ ਘਰੇ ਆ, ਤੁਹਾਨੂੰ ਨਵੀਂ ਨਵੀਆਂ ਡਿਸ਼ਾਂ ਮਿਲਣਗੀਆਂ, ਸ਼ਰਬਤ, ਪਤਾ ਨਹੀਂ ਕੀ ਕੁਛ ਮਿਲੇਗਾ, ਜਿਵੇਂ ਤੁਹਾਨੂੰ ਚਾਹ ਨਾਲ ਪੀਜ਼ਾ ਮਿਲਿਆ। ਨਹੀਂ, ਪਹਿਲਾਂ ਕੈਮਰਾ ਬੰਦ ਸੀ ਤੇ ਭਰਾ ਦੀਆਂ ਤੁਸੀਂ ਚੁਗਲੀਆਂ ਕਰ ਰਹੇ ਸੀ। ਹੁਣ ਮੈਂ ਕੈਮਰਾ ਔਨ ਕੀਤਾ, ਹੁਣ ਤੁਸੀਂ ਭਰਾ ਦੇ ਮਤਲਬ ਕਿ ਹੁਣ ਮੇਰਾ ਭਰਾ ਵਧੀਆ ਹੈ।
ਮੇਰੇ ਭਰਾ ਨੇ ਨਾ ਗਲੂਕੋਨ ਡੀ ਲੈ ਕੇ ਆਉਂਦੇ ਆ, ਸੀ ਲੈ ਕੇ ਆਏ ਆ।
ਹਾਂ। ਹਾਂ।
ਹੁਣ ਸੀ ਦਾ ਚਲੋ ਇੱਕ ਹੁੰਦੀ ਹੈ ਅੰਦਰ ਡੈਫੀਸ਼ੀਐਂਸੀ ਸੀ ਦੀ ਹੁੰਦੀ ਹੈ, ਤੇ ਵੈਸੇ ਜ਼ਿਆਦਾਤਰ ਲੋਕ ਡੀ ਪੀਂਦੇ ਨੇ, ਗਲੂਕੋਨ ਡੀ, ਤੇ ਆਪਾਂ ਸੀ ਲੈ ਕੇ ਆਏ ਆ।
ਹਾਂ, ਤੇ ਜਦੋਂ ਮੈਂ ਦੱਸਿਆ ਨਾ ਅਵਤਾਰ ਨੂੰ ਕਿ ਇੱਕ ਨਾ ਇੱਕ ਫ੍ਰੀ, ਅਵਤਾਰ ਕਹਿੰਦੇ ਫਿਰ ਤਾਂ ਮੇਰੇ ਭਰਾ ਨੇ ਬੜਾ ਵਧੀਆ ਕੰਮ ਕੀਤਾ।
ਚਲੋ ਸਾਡੀ ਇਮਿਊਨਿਟੀ ਜਿਹੜੀ ਹੈ ਨਾ, ਉਹ ਬੂਸਟ ਕਰੂਗਾ ਇਹ ਹੈ, ਤੇ ਗਲੂਕੋਜ਼ ਵੀ ਹੈਗਾ ਇਹ 'ਚ ਤੇ ਕੈਲਸ਼ੀਅਮ ਵੀ ਹੈਗਾ ਬੋਨ ਹੈਲਥ ਵਾਸਤੇ।
ਪਾਪਾ ਦੇ ਹੱਥ
ਤੇ ਕਿੱਧਰ ਮੈਂ ਬਰਫ਼ ਫੜੀ ਹੋਈ ਹੱਥ 'ਚ ਤੇ ਠਾਰ ਵੀ ਦੇਖੋ ਕਿਵੇਂ ਹੋਈ ਪਈ ਹੈ।
ਹੈਂ? ਹਾਂ, ਆਇਓ ਮੈਂ ਮਰ ਜਾ, ਹੱਥ 'ਚ ਕਿਉਂ ਫੜੀਏ?
ਤੇ ਮੈਂ ਪਾਉਣ ਲੱਗਿਆ ਸੀ, ਇਹਨੇ ਤੁਸੀਂ ਵੀਡੀਓ ਬਣਾਉਣ ਲੱਗ ਪਏ, ਮੈਂ ਤਾਂ ਇੱਥੇ ਉੱਠ ਕੇ ਆ ਗਿਆ।
ਤੂੰ ਰੋਟੀ ਨਹੀਂ ਖਾਣੀ ਹੁਣ? ਗਲੂਕੋਨ ਸੀ ਪੀਣਾ ਤੁਸੀਂ।
ਰੋਟੀ ਵੀ ਖਾ ਲਾਂਗੇ। ਨਹੀਂ, ਅੱਜ ਸੰਡੇ ਬਣਾਵਾਂਗੇ।
ਬਸ ਮੈਂ ਤੁਹਾਨੂੰ ਦੱਸਿਆ ਨਾ ਕਿ ਅੱਜ ਪਤਾ ਨਹੀਂ ਕੀ ਕੀ ਬਣਨਾ ਸਾਡੇ ਘਰੇ, ਊਟ ਪਟਾਂਗ ਚੀਜ਼ਾਂ ਬਣਨੀਆਂ ਅੱਜ। ਬਣ ਗਿਆ ਗਲੂਕੋਨ ਸੀ।
ਇਹ ਤਾਂ ਫਿਰ ਐਂ ਆ, ਦੋ ਚਮਚੇ ਪਾਏ ਨੇ।
ਪਰ ਨਹੀਂ, ਉਹਦਾ ਮੂੰਹ ਤੇ ਨਾ ਗਲੂਕੋਨ ਡੀ ਚੜਿਆ, ਭਾਵੇਂ ਸੀ ਹੈ, ਪਰ ਆਪਾਂ ਕਹਿੰਦੇ ਗਲੂਕੋਨ ਡੀ ਆ।
ਹਾਂ, ਗਲੂਕੋਨ ਡੀ ਪੀ ਰਹੇ ਹਾਂ ਆਪਾਂ, ਪਰ ਇਹ ਸੀ ਹੈ।
ਹਾਂ,
ਸੀ ਵੀ ਵਧੀਆ ਹੁੰਦਾ।
ਇਹ ਹੈ ਇਹ ਮਾਜ਼ੇ ਵਰਗਾ ਲੱਗ ਰਿਹਾ, ਉਹਦੇ ਵਰਗਾ ਲੱਗ ਰਿਹਾ, ਫੈਂਟਾ, ਫੈਂਟਾ।
ਫੈਂਟਾ ਉਹੀ ਆ, ਸੰਤਰੇ ਵਾਲਾ ਟੇਸਟ ਹੈ ਇਹ 'ਚ।
ਇੰਨੀ ਬਰਫ਼ ਪਾਉਣ ਦੀ ਕੀ ਲੋੜ ਈ, ਠੰਡਾ ਪਾਣੀ ਲੈ ਲੈਂਦੇ। ਦੇਖੋ, ਆਪੇ ਬਣਾ ਕੇ ਆਪੇ ਪੀ ਗਏ, ਕਿਤੇ ਮੈਨੂੰ ਸੁਲਾ ਵੀ ਨਹੀਂ ਮਾਰੀ ਹੈਗੀ ਕਿ ਸੋਨੂੰ ਤੂੰ ਪੀਣਾ, ਤੂੰ ਗਰਮੀ 'ਚ ਰੋਟੀਆਂ ਪਕਾਈਆਂ ਨੇ।
ਇਹ ਇੱਕ ਨਾ ਇੱਕ ਫ੍ਰੀ ਮਿਲ ਰਿਹਾ ਸੀ ਉੱਥੇ ਡੀ ਮਾਰਟ 'ਚ।
ਫਿਰ
ਕੁਲਵਿੰਦਰ ਕਹਿੰਦਾ ਇੱਕ ਨਾ ਇੱਕ ਫ੍ਰੀ ਮਿਲ ਰਿਹਾ, ਇੱਕ ਤੂੰ ਲੈ ਲੈ।
ਲੈ ਉਹ ਮੈਂ ਦੱਸਤਾ, ਮੈਂ ਇਹ ਕਹਿ ਰਹੀ ਹਾਂ ਮੈਨੂੰ ਸੁਲਾ ਵੀ ਨਹੀਂ ਮਾਰੀ, ਮੈਂ ਰੋਟੀਆਂ ਬਣਾ ਰਹੀ ਹਾਂ। ਧਿਆਨ ਪਤਾ ਨਹੀਂ ਕਿੱਥੇ ਆ ਤੁਹਾਡਾ।
ਸੁਲਾ ਵੀ ਨਹੀਂ ਮਾਰੀ, ਕੋਈ ਗੱਲ ਨਹੀਂ। ਤੁਸੀਂ ਰੋਟੀ ਖਾਣੀ ਹੈ ਨਾ, ਮੈਨੂੰ ਕਿਹਾ ਸੀ ਨਾ ਕਿ ਆਪਾਂ ਰੋਟੀ ਖਾਣ ਲੱਗੇ।
ਅੱਛਾ, ਤੇ ਤੁਸੀਂ ਵੀ ਤਾਂ ਰੋਟੀ ਖਾਣੀ ਹੈ।
ਮੈਂ ਪਹਿਲਾਂ ਚੱਲ ਮੈਂ ਤਾਂ ਆਪਣਾ ਇੰਜੋਏ ਕਰ ਰਿਹਾ, ਤੁਸੀਂ ਆਪਣਾ ਜਿਹਨੂੰ ਭਾਈ ਲੱਗੇ ਪਿਆਸ ਉਹੀ ਜਾਵੇ ਖੂਹ ਵੱਲ ਨੂੰ ਹੈ।
ਤੁਸੀਂ ਖੂਹ ਵੱਲ ਗਏ ਸੀ ਹੈਂ, ਤਾਂ ਹੀ ਬਰਫਾਂ 'ਚ ਫੜੀ ਫਿਰਦੇ ਸੀ।
ਉਹ ਦਮੂ ਦੇ ਪਸੀਨੇ ਨਿਕਲ ਗਏ।
ਲਿਆਓ ਮੈਨੂੰ ਟੇਸਟ ਕਰਾ ਦਿਓ ਮਾੜਾ ਜਿਹਾ ਯਾਰ। ਫੈਂਟੇ ਵਰਗਾ ਹੀ ਹੈ, ਫੈਂਟਾ ਸਮਝ ਕੇ ਪੀ ਲਓ। ਚਮਚਾ ਤਾਂ ਕੱਢ ਲਓ, ਚਮਚਾ ਵਿੱਚ ਹੀ ਢੇੜ ਰੱਖਿਆ।
ਲੜ ਪੁੰਦੀ ਦੋਵੇਂ ਜਾਣੇ।
ਉਹ ਲੜਾਈ ਸਾਡੀ ਬਹੁਤ ਹੁੰਦੀ ਹੈ, ਕਿਹੜਾ ਦਿਨ ਹੈ ਜਿਹੜਾ ਖਾਲੀ ਜਾਂਦਾ ਬਿਨਾਂ ਲੜਾਈ ਤੋਂ।
ਲੜਾਈ ਘੱਟ ਹੁੰਦੀ ਹੈ, ਟੋਕਾ ਟੋਕੀ ਜ਼ਿਆਦਾ ਹੁੰਦੀ ਹੈ।
ਬਸ ਐ ਨਹੀਂ ਕਰਨਾ, ਉਹ ਨਹੀਂ ਕਰਨਾ, ਐ ਨਹੀਂ ਕਰਨਾ, ਆਹੀ ਕੰਮ ਆ ਬਸ, ਹੋਰ ਕੋਈ ਕੰਮ ਨਹੀਂ। ਬਹਿ ਕੇ ਪੀਓ, ਬਹਿ ਕੇ ਪਾਣੀ, ਗੋਡੇ ਦੁਖਣ ਲੱਗ ਪੈਂਦੇ ਨੇ ਕਹਿੰਦੇ।
ਲਓ ਵੀ, ਰੋਜ਼ ਦਾ ਇੱਕ ਹੁੰਦਾ ਰਹਿੰਦਾ ਸੀਗਾ ਕਿ ਭਾਈ ਸੈੱਲ ਨਹੀਂ ਹੈਗੇ ਇਹਦੇ, ਸੈੱਲ ਉਹਦੇ ਕੱਢ ਕੇ ਉਹਦੇ ਚ ਪਾਤੇ, ਏਸੀ ਵਾਲੇ ਕੱਢ ਕੇ ਆਪਾਂ ਨੇ ਉਹ ਟੀਵੀ ਵਾਲੇ ਚ ਪਾਤੇ, ਉਹ ਕਰਦੇ। ਅੱਜ ਤੁਹਾਡਾ ਉਹ ਵੀ ਲਾਂਬਾ ਮੈਂ ਲਾਤਾ।
ਐਂ ਹੀ ਕਿ ਚੱਲੀ ਜਾ। ਲੈ ਆਏ ਚੱਲ, ਚੱਲ ਵਧੀਆ।
ਕੱਲ ਮੈਂ ਕੱਢਣੀ ਭੁੱਲ ਗਿਆ, ਅੱਜ ਮੈਨੂੰ ਯਾਦ ਆਇਆ, ਮੈਂ ਕਿਹਾ ਚੱਲ ਆ ਚੱਕੋ।
ਹਾਂ, ਮੋਟੇ ਵੀ ਤੇ ਪਤਲੇ ਵੀ, ਪੈਨਸਲ ਸੈੱਲ ਤੇ।
ਦੋਨੇ ਲੈ ਆਇਆ। ਮੈਂ ਕਿਹਾ ਮੇਰੀ ਸੋਨੂ ਜਿਹੜੀ ਉਹ ਪਰੇਸ਼ਾਨ ਨਾ ਹੋਵੇ ਕਿਸੇ ਗੱਲੋਂ।
ਇੰਨਾ ਸੋਨੂੰ ਦਾ ਫਿਕਰ, ਮਰ ਜਾਓ ਕਿਤੇ। ਕੱਲ ਨਾ ਰੀਨਾ ਕਲਸੀ ਦਾ ਕਮੈਂਟ ਆਇਆ ਸੀ, ਉਹ ਜਿਹੜਾ ਆਪਾਂ ਪਰਸੋਂ ਵਲੌਗ ਬਣਾਇਆ ਸੀ ਨਾ, ਤੇ ਜਦੋਂ ਅਸੀਂ ਬਾਜ਼ਾਰ ਚੱਲੇ ਸੀ ਉਦੋਂ 6:40 ਹੋਏ ਹਨ, ਤੇ ਜਦੋਂ ਬਾਜ਼ਾਰ 'ਚ ਆ ਗਏ ਉਦੋਂ 6:50 ਹੋਏ ਹਨ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਇਹ ਚੱਕਰ ਸਮਝ ਨਹੀਂ ਆਇਆ, ਟਾਈਮ ਪੀਸ ਪਿੱਛੇ ਆ ਰਿਹਾ ਸੀ ਵੀਡੀਓ 'ਚ।
ਅੱਛਾ।
ਉਹ ਚੱਕਰ ਆਇਆ ਸੀ ਕਿ ਜਦੋਂ 6:40 ਤੇ ਬਾਜ਼ਾਰ ਗਈਆਂ ਸੀ ਤੇ ਸਾਨੂੰ ਹਨੇਰਾ ਹੋ ਗਿਆ ਸੀ, ਆ ਕੇ ਵੀਡੀਓ ਨਹੀਂ ਬਣਾਈ ਹਨਾ।
ਹੂੰ
ਅਸੀਂ ਉਹ ਵੀਡੀਓ ਦੂਜੇ ਦਿਨ ਉਸੇ ਟਾਈਮ ਹੀ ਚੜ੍ਹ ਕੇ ਬਣ ਗਈ 6:50 ਤੇ ਉਹ ਕਹਿੰਦੇ ਸੋਨੂ ਦੀਦੀ ਆ ਚੱਕਰ ਕੀ ਕਹਿੰਦੇ।
ਅੱਛਾ।
10 ਮਿੰਟਾਂ 'ਚ ਆਈ ਹੈ।
ਕਿ 10 ਮਿੰਟਾਂ 'ਚ ਬਾਜ਼ਾਰੋਂ ਆ ਗਈਆਂ ਨਾ। ਉਹ ਅਸੀਂ ਵਲੌਗ ਦੂਸਰੇ ਦਿਨ ਬਣਾਇਆ, ਉਹੀ ਮੈਂ ਸੂਟ ਪਾ ਰੱਖਿਆ ਸੀ।
ਅੱਛਾ।
ਤੇ ਫਿਰ ਮੈਂ ਕਿਹਾ ਚਲੋ ਇਹ ਵਲੌਗ ਨੂੰ ਕੰਟੀਨਿਊ ਕਰਨ ਵਾਸਤੇ ਮੈਂ ਕਹਤਾ ਕਿ ਬਾਜ਼ਾਰੋਂ ਆ ਗਏ ਅਸੀਂ।
ਹਾਂ।
ਤੇ ਨੈਕਸਟ ਡੇ ਵਿੱਚ ਪਾਇਆ ਨਹੀਂ ਆਪਾਂ ਨੇ। ਤੇ ਇਹਦਾ ਹਾਂ ਹਾਂ, ਸੂਟ ਸੇਮ ਰਿਹਾ, ਹੋਰ ਕੋਈ ਚੱਕਰ ਨਹੀਂ ਜੀ।
ਚਲੋ, ਕੰਬੀਨੇਸ਼ਨ ਵਧੀਆ ਬਣ ਗਿਆ, ਸੂਟ ਸੇਮ ਰਿਹਾ ਉਹਦੇ ਕਰਕੇ। ਹਾਂ
ਟਾਈਮ 10 ਮਿੰਟ 'ਚ ਬਾਜ਼ਾਰ ਨਹੀਂ ਆਏ, ਸਾਨੂੰ ਤਾਂ ਵਾਹਵਾ ਹਨੇਰਾ ਹੋ ਗਿਆ ਸੀ।
ਹਾਂ।
ਮੈਂ ਕਮੈਂਟ ਪੜਿਆ, ਮੈਂ ਕਿਹਾ ਵਾਕਈ ਯਾਰ ਟਾਈਮ ਪਿੱਛੇ।
ਟਟੀਰੀ ਆ ਗਈ ਇੱਥੇ ਯਾਰ, ਕੀ ਚੱਕਰ ਪੈ ਗਿਆ ਇਹਨੂੰ?
ਨਹੀਂ, ਅੱਗੇ ਵੀ ਆਉਂਦੀ ਹੁੰਦੀ ਹੈ। ਉਹ ਬੈਠੀ, ਉਹ ਬੈਠੀ।
ਅੱਛਾ।
ਕੁਛ ਪਿਆ ਹੋਣਾ ਖਾਣ ਪੀਣ ਨੂੰ, ਰੋਟੀ ਰੋਟੀ ਹਨਾ, ਦੇਖਿਓ। ਹੋ ਗਈ, ਭੱਜ ਗਈ। ਓ ਹੋ ਹੋ, ਬਾਹਰ ਕਿੰਨੀ ਚਿੱਟੀ ਧੁੱਪ ਚੜੀ ਹੈ ਨਾ,
ਬਹੁਤ ਜ਼ਿਆਦਾ।
ਮੇਰੇ ਵਰਗੀ ਚੜੀ ਧੁੱਪ।
ਵੋਟਾਂ ਯਾਰ ਗਲਤ ਟਾਈਮ ਤੇ ਪੈ ਰਹੀਆਂ ਨੇ ਇੰਨੀਆਂ।
ਹੋਰ ਇੰਨੀ ਗਰਮੀ ਚ ਹੋਣੀਆਂ ਨਹੀਂ ਚਾਹੀਦੀਆਂ ਵੋਟਾਂ। ਵਿਚਾਰਿਆਂ ਦੀ ਬੱਸ ਹੋ ਗਈ ਹੋਣੀ, ਜਿਹੜੇ ਬੈਠੇ ਹੋਣੇ ਉੱਥੇ ਡਿਊਟੀਆਂ ਤੇ, ਜਿਹੜੇ ਪੁਲਿਸ ਵਾਲੇ ਬੈਠੇ ਉਹਨਾਂ ਦੀ ਬੱਸ ਹੋ ਗਈ ਹੋਣੀ। ਲਈ ਰੋਟੀ ਰੱਖੀਏ, ਦਮਨ ਆ ਰਿਹਾ, ਬਸ ਝਾੜੂ ਲੱਗ ਗਿਆ।
ਹਾਂ। ਚਲੋ ਚਲੋ ਚਲੋ।
ਲਓ ਜੀ, ਦਮਨ ਸਾਡੇ ਨੇ ਸਫਾਈਆਂ ਕਰਤੀਆਂ ਇੱਧਰੋਂ। ਕੀ ਕਰਨ ਡਏ ਹੋ?
ਦਮੂ ਚੱਕ ਲਿਆ ਸੀ ਪੁੱਤ ਇੱਥੋਂ
ਚੱਕ ਲਿਆ ਉਹਨੇ, ਚੱਕ ਲਿਆ।
ਆ ਸੈੱਲ?
ਨਹੀਂ ਪਾਪਾ, ਮਿਲਿਆ ਹੀ ਨਹੀਂ।
ਨਹੀਂ।
ਸੈੱਲ ਥੱਲੇ ਇੱਧਰ ਐਸ ਸੋਫੇ ਥੱਲੇ ਆ ਗਿਆ ਹੋਣਾ। ਆ ਜਿਹੜੇ ਥੱਲੇ ਮੁੜ ਮੜ ਵਾਲੇ ਕੰਮ ਨੇ ਅਵਤਾਰ ਕਰਦੇ ਹੁੰਦੇ ਨੇ, ਚੱਪਲਾਂ ਲੱਭਣੀਆਂ, ਸੈੱਲ ਲੱਭਣੇ। ਨਹੀਂ ਲੱਭਿਆ?
ਆ ਰੱਬ ਦੇ।
ਮੈਂ ਤਾਂ ਸਾਰਾ ਗਾਹ ਪਾ ਕੇ ਰੱਖਤਾ ਤੁਸੀਂ ਤਾਂ ਮਿੰਟ 'ਚ ਹੀ।
ਆਹ ਕੀ ਮਟੂਲਾ ਜਿਹਾ ਪਿਆ ਹੈ?
ਇਹ ਖਰਾਬ ਹੈ ਅਵਤਾਰ, ਸੈੱਲ ਕੱਢ ਦੋ, ਨਵੇਂ ਸੈੱਲ ਪਾ ਦੋ।
ਚੱਲਦੇ ਤਾਂ ਹੈਗੇ ਸੀਗੇ।
ਅੱਜ ਅਵਤਾਰ ਛੁੱਟੀ, ਅੱਜ ਆਪਾਂ ਕੋਈ ਮੂਵੀ ਵੇਖਨੇ ਆ ਹਨਾ।
ਨੈਟਫਲਿਕਸ ਤੇ ਲੜਾਈ।
ਤੇ ਲਓ ਜੀ, ਬਾਹਰ ਮੌਸਮ ਚੇਂਜ ਹੋ ਰਿਹਾ ਤੇ ਬੱਦਲ ਗਰਜਦਾ ਪਿਆ ਪੂਰਾ। ਮੈਨੂੰ ਲੱਗਦਾ ਕਿਤੇ ਪੈਂਦਾ ਪਿਆ, ਆਪਣੇ ਵੀ ਸ਼ਾਇਦ ਆ ਜੇ, ਪਰ ਗਰਮੀ ਪੂਰੀ ਫੁੱਲ ਹੈ। ਬਣੇ ਰਹੋ ਵਲੌਗ 'ਚ, ਅੱਜ ਵਲੌਗਾਂ 'ਚ ਕੁਝ ਵੀ ਹੋ ਸਕਦਾ। ਤੇ ਲਓ ਜੀ, ਇੱਧਰ ਤਿਆਰੀਆਂ ਚੱਲ ਰਹੀਆਂ ਨੇ, ਬਸ ਤੁਸੀਂ ਆ ਜਾਓ, ਤੁਹਾਡੇ ਵਾਸਤੇ ਬਹੁਤ ਸਰਪ੍ਰਾਈਜ਼ ਹੈ ਵੱਡਾ ਕਿ ਕੀ ਬਣਨ ਲੱਗਾ। ਇੱਕ ਇੱਕ ਚੀਜ਼ ਚੱਕ ਕੇ ਲਿਆ ਰਹੇ ਹੋ ਹੈਂ। ਤੇ ਆਪਾਂ ਨੇ ਜੀ ਆਪਣਾ ਸੈਟਅਪ ਬਾਹਰ ਲਾ ਲਿਆ। ਅੱਜ ਮੌਸਮ ਵੀ ਠੰਡਾ ਏ। ਘੈਂਟ।
ਮੌਸਮ ਠੰਡਾ ਹੋ ਗਿਆ, ਪਤਾ ਲੱਗ ਗਿਆ ਉਹਨਾਂ ਨੂੰ ਸਕੰਜਵੀ ਬਣ ਰਹੀ ਹੈ ਕੁਦਰਤ ਨੂੰ ਤੇ ਮੌਸਮ।
ਕਿ ਅੱਜ ਅਵਤਾਰ ਘਰੇ ਨੇ, ਅੱਜ ਸਕੰਜਵੀ ਬਣਨ ਲੱਗੀ ਹੈ ਤੇ ਮੈਂ ਠੰਡਾ ਹੋ ਜਾ ਹੈ, ਮੈਂ ਵੀ ਕੁਰਸੀ ਲਾਗੇ ਖਿੱਚ ਲਾਂ।
ਹਾਲੇ ਅੱਧੀ ਚੀਜ਼ਾਂ ਆਪਾਂ ਕਵਰ ਨਹੀਂ ਕੀਤੀਆਂ, ਆਪਾਂ ਹੋਰ ਲਿਆਉਣੇ ਆ।
ਹਾਂ, ਮੈਂ ਤਾਂ ਨਹੀਂ ਕੁਛ ਲਿਆ ਰਹੀ, ਮੈਂ ਕਹਿ ਰਹੀ ਕਿ ਚਲ ਤੁਸੀਂ ਬਣਾ ਰਹੇ ਹੋ ਤੇ ਤੁਸੀਂ ਹੀ ਲਿਆਓ ਹਨਾ। ਅੱਧੀ ਤਾਂ ਮੈਨੂੰ ਲੱਗਦਾ ਅਵਤਾਰ ਮਿੱਟੀ ਪੈ ਜਾਣੀ ਵਿੱਚ ਹਵਾ ਨਾਲ।
ਕੁਛ ਨਹੀਂ ਪੈਂਦੀ ਮਿੱਟੀ।
ਨਹੀਂ, ਅੱਛਾ, ਪਹਿਲਾਂ ਇੰਗਰੀਡੀਅੰਟਸ ਦੱਸੋ ਕੀ ਕੀ ਲੈ ਕੇ ਆਏ ਹੋ ਨਾ ਪਹਿਲਾਂ, ਐਂ ਥੋੜੀ ਸ਼ੁਰੂ ਕਰਦੇ ਹੁੰਦੇ ਨੇ, ਤੁਸੀਂ ਐਂ ਸ਼ੁਰੂ ਕਰਤਾ।
ਸਭ ਤੋਂ ਪਹਿਲਾਂ ਆਪਾਂ ਪਾਉਣੇ ਆ। ਇਹ ਮੈਨੂੰ ਤਾਂ ਆਪਣੇ ਬਚਪਨ ਦੀ ਯਾਦ ਆ ਗਈ, ਜਿਵੇਂ ਬਚਪਨ ਦੇ ਵਿੱਚ ਆਪਾਂ ਆ ਪਿੱਛੇ ਜਵਾਕ ਨੂੰ ਤੰਗ ਕਰ ਰਹੇ ਨੇ ਮੈਨੂੰ ਲੱਗਦਾ ਪਿੱਛੇ।
ਨਹੀਂ, ਉਹ ਵਿਚਾਰਾ ਪਤਾ ਨਹੀਂ ਕਦੋਂ ਦਾ ਰੋਂਦਾ ਪਿਆ, ਉਹਨੂੰ ਪਤਾ ਨਹੀਂ ਕੀ ਹੋ ਗਿਆ ਵਿਚਾਰੇ ਨੂੰ। ਉਹ ਅਵਤਾਰ ਦਮੂ ਦੀ ਯਾਦ ਆ ਗਈ ਮੈਨੂੰ, ਦਮੂ ਵੀ ਐਂ ਰੋਂਦੀ ਹੁੰਦੀ ਸੀ ਤੇ ਆਪਾਂ ਹਾਂ, ਉਹ ਤਾਂ ਸੋਹਣਾ ਰੋ ਰਿਹਾ, ਤੂੰ ਤਾਂ ਰੋਂਦੀ ਬੜਾ ਭੈੜਾ ਸੀ।
ਹਾਂ, ਦਮੂ ਕਰਦੀ ਹੁੰਦੀ ਬਾ।
ਤੇ ਸੁਣੋ, ਜਦੋਂ ਦਮੂ ਐਵੇਂ ਰੋਂਦੀ ਸੀ ਤੇ ਗਲੀ ਗੁਆਂਢ ਪਤਾ ਕੀ ਕਹਿੰਦਾ, ਕੀ ਹੋ ਗਿਆ ਇਹਨੂੰ, ਕੀ ਮੰਗਦੀ ਏ ਦਮੂ ਕਹਿੰਦਾ।
ਮੈਨੂੰ ਐ ਲੱਗਦਾ ਕਿ ਆਪਾਂ ਨੂੰ ਹਲਕਾ ਜਿਹਾ ਮੀਂਹ ਆਇਆ, ਆਪਣਾ ਆਪਣਾ ਸੈਟਅਪ ਨਾ ਚੱਕਣਾ ਪੈ ਜਾਏ।
ਸੈਟ ਬੈਡਾ ਕੋਈ ਨਹੀਂ ਤਗੜਾ।
ਤੇ ਮੈਨੂੰ ਆਪਣਾ ਇਹ ਦਿਨ ਯਾਦ ਦੇਖ ਕੇ ਨਾ, ਅਸੀਂ ਛੋਟੇ ਹੁੰਦੇ ਸੀਗੇ, ਸਾਡੀ ਦਾਦੀ ਨਾ ਬਾਲਟੀ ਲੈ ਲੈਂਦੀ ਸੀਗੀ, ਬਾਲਟੀ ਦੇ ਵਿੱਚ ਨਾ ਚੀਨੀ ਹੌਲੀ ਹੌਲੀ ਜਦੋਂ ਕੜਛੀ ਲੈਤੀ ਹੈ, ਉਸ ਟਾਈਮ ਤੇ ਪੜਾ ਲੈਂਦੇ ਹੁੰਦੇ ਸੀਗੇ।
ਘੋਲੀ ਜਾਣੀ ਬੈਠਿਆਂ।
ਪੜਾ ਜਿਹੜਾ ਚਾਹ ਪਾਉਣ ਵਾਲਾ ਹੁੰਦਾ ਸੀਗਾ, ਉਹਦੇ ਨਾਲ ਘੋਲ ਦਿੰਦੇ। ਉਹ ਦਿਨ ਯਾਦ ਆ ਰਹੇ ਨੇ। ਅੱਜ ਆਪਾਂ ਵੀ ਕੁਛ ਇਹੋ ਜਿਹਾ ਕਰਨ ਲੱਗੇ, ਪਰ ਸਾਡਾ ਸਾਈਜ਼ ਕੁਆਂਟੀਟੀ ਘੱਟ ਹੈ।
ਫਿਰ ਆਪਾਂ ਉਦੋਂ ਟੱਬਰ ਵੱਡੇ ਹੁੰਦੇ ਹਨ, ਹੁਣ ਤਾਂ ਟੱਬਰ ਛੋਟੇ ਛੋਟੇ ਨੇ ਤੇ ਫਿਰ ਉਸ ਹਿਸਾਬ ਨਾਲ ਹੀ ਕੁਆਂਟੀਟੀ ਰਹਿਣੀ ਹੈ।
ਸਭ ਤੋਂ ਪਹਿਲਾਂ ਆਪਾਂ ਚੀਨੀ ਪਾ ਲੈਂਦੇ ਹਾਂ, ਇਹਨੂੰ ਘੋਲਾਂਗੇ ਆਪਾਂ। ਨਾਰਮਲ ਪਾਣੀ ਹੈ, ਠੰਡੇ ਪਾਣੀ 'ਚ ਚੀਨੀ ਛੇਤੀ ਘੁਲਦੀ ਨਹੀਂ ਹੁੰਦੀ।
ਓਹੋ, ਹਵਾ।
ਬਸ ਦੋ ਜਾਂ ਤਿੰਨ ਚਮਚੇ ਬਹੁਤ।
ਨਹੀਂ, ਇੱਕ ਹੋਰ ਪਾਓ, ਤਿੰਨ ਜਣੇ ਆਪਾਂ।
ਰੂਹ ਅਫਜ਼ਾ ਹੀ ਪਊਗਾ।
ਰੂਹ ਅਫਜ਼ਾ ਜ਼ਿਆਦਾ ਥੋੜੀ ਪਾਣਾ।
ਬਸ ਠੀਕ ਹੈ।
ਲੱਗੇ ਬਣਾਉਣ ਸ਼ਰਬਤ ਤੇ ਪਤਾ ਹੈ ਨਹੀਂ ਕਿਵੇਂ ਬਣਾਉਣਾ।
ਨਹੀਂ ਚਲੋ, ਉਹ ਮਿਠਾਸ ਤਾਂ ਹੁੰਦੀ ਹੈ।
ਹਾਂ, ਥੋੜੇ ਨਹੀਂ ਹੈਗੇ।
ਬਹੁਤ ਨੇ ਚਾਰ ਬੰਦੇ ਵਾਸਤੇ।
ਗਰਮ ਕਿ ਠੰਡਾ?
ਆਪਾਂ ਫਿਲਟਰ ਵਾਲਾ, ਫਿਲਟਰ ਵਾਲਾ। ਤੇ ਮੌਸਮ ਦੇਖੋ ਜੀ ਥੋੜਾ ਜਿਹਾ ਡਾਊਨ ਹੋਇਆ, ਪਰ ਮਿੱਟੀ ਚੜ੍ਹ ਗਈ ਹੈ, ਮੀਂਹ ਤਾਂ ਆਇਆ ਨਹੀਂ। ਇਧਰੋਂ ਆ ਰਿਹਾ ਮੀਂਹ, ਬੱਦਲ ਨੇਰੀ ਜਿਹਾ।
ਇੱਕ ਬੂੰਦ ਤਾਂ ਗਿਰੀ ਸੀ ਮੇਰੇ ਉੱਤੇ।
ਦੇਖੋ।
ਮੈਨੂੰ ਲੱਗਦਾ ਕੜਛੀ ਦੀ ਸਾਨੂੰ ਲੋੜ ਹੀ ਨਹੀਂ ਪੈਣੀ।
ਐਂ ਹੀ ਘੋਲ ਦੇਣਾ। ਹਾਂ, ਬਸ ਐਂ ਹੀ ਘੋਲੋ, ਉਹ ਕਲਾ ਹਿਲਾ ਦਿਓ ਇਹਨੂੰ। ਹਾਂ, ਬਣ ਗਿਆ ਸ਼ਰਬਤ। ਬਣੇ ਰਹੋ ਵਲੌਗ 'ਚ, ਲਾਈਕ, ਸ਼ੇਅਰ, ਕਮੈਂਟ ਨਾਲ ਦੀ ਨਾਲ ਕਰੀ ਜਾਇਆ ਕਰੋ।
ਮੈਨੂੰ ਲੱਗਦਾ ਮੇਰੇ ਲੋਅਰ ਤੇ ਮੱਖੀਆਂ ਬਹਿਣੀ ਸ਼ੁਰੂ ਹੋ ਜਾਣਗੀਆਂ, ਪਰ
ਮਤਲਬ ਜਿੱਥੇ ਜਿੱਥੇ ਤੁਹਾਨੂੰ ਕੁਛ ਲੱਗਦਾ ਨਾ ਹਾਸਾ ਮਜ਼ਾਕ, ਉੱਥੇ ਕਮੈਂਟ ਕਰ ਦਿਆ ਕਰੋ, ਫੇਰ ਅੱਗੇ ਜਾ ਕੇ ਫੇਰ ਕਮੈਂਟ ਕਰਿਓ। ਲਓ ਜੀ, ਘੁਲ ਰਹੀ, ਚੀਨੀ ਘੁਲ ਰਹੀ ਹੈ। ਚਲੋ ਬਣੇ ਰਹੋ ਤੁਸੀਂ ਵਲੌਗ 'ਚ ਓਨਾ ਚਿਰ ਆਪਾਂ।
ਵੈਸੇ ਉਹ ਗੱਲ ਸਹੀ ਸੀਗੀ, ਉਹਨੂੰ ਉਹ ਦੂਏ ਲੋਟ ਹੀ ਕਰ ਲੈਂਦੇ ਨਾ।
ਕੜਛੀ ਨਾਲ?
ਡੁੱਲਦਾ ਨਾ ਪਾਣੀ।
ਨਹੀਂ, ਹਜੇ ਤਾਂ ਤੁਸੀਂ ਸਟਾਰਟ ਹੀ ਕੀਤਾ ਸੀ, ਉਦੋਂ ਪਾਣੀ ਡੁੱਲਿਆ। ਹਜੇ ਕਿਹੜਾ ਬਾਹਲਾ ਮਿੱਠਾ ਘੁਲਿਆ। ਇਹ 'ਚ ਦੁੱਧ ਵੀ ਪਾਣਾ? ਨਾ, ਆ ਗਿਆ ਮੀਂਹ, ਆ ਗਿਆ। ਉਹ ਵਾਹ ਵਾਹ ਵਾਹ।
ਚੱਕਣਾ ਪੈ ਜਾਣਾ।
ਲਓ ਜੀ, ਚੱਕੋ ਕੈਮਰੇ ਕੂਮਰੇ, ਚੱਕੋ ਕੈਮਰੇ, ਸੈਟਅਪ ਚੱਕੋ ਆਪਣਾ।
ਚਲੋ ਬਈ।
ਇੰਨਾ ਨਹੀਂ ਆਇਆ, ਇੰਨਾ ਨਹੀਂ ਆਇਆ। ਬੈਠੋ 2 ਮਿੰਟ, ਮਸਾਂ ਤੇ ਮੀਂਹ ਆਇਆ।
ਹਵਾ ਕਰਕੇ ਲੱਗ ਨਹੀਂ ਰਿਹਾ ਇੰਨਾ।
ਅੱਛਾ।
ਕੁਝ ਨਹੀਂ ਹੁੰਦਾ, ਦੱਬ ਲੈਣ ਦੇ, ਕੁਝ ਨਹੀਂ ਹੁੰਦਾ।
ਥੋੜਾ ਚਿਰ ਰੁਕ ਜਾਓ ਹਜੇ, ਆਪਾਂ ਦਾ ਕਿਹੜਾ ਕੁਝ ਭਿੱਜਣ ਡਿਆ। ਆਹ ਟਾਈਮ ਮੀਂਹ ਦਾ ਠੀਕ ਹੈ, ਜਿਹੜਾ ਕਣਕਾਂ ਟਾਈਮ ਆਇਆ ਸੀ ਨਾ, ਉਹ ਨੁਕਸਾਨ ਵਾਲਾ ਸੀ।
ਚਲੋ ਚੱਕੋ ਮਾੜਾ ਜਿਹਾ, ਕਰ ਹੀ ਲਈਏ।
ਚਲੋ ਚਲੋ।
ਇਹ ਦਿਮਾਗ 'ਚ ਟੈਨਸ਼ਨ ਜੀ ਬਣੀ ਆ। ਚੱਕੀ ਪੁੱਤ ਉੱਧਰੋਂ।
ਲਓ ਜੀ, ਹੁਣ ਆਪਾਂ ਨਾ ਇੱਧਰ ਛੱਤ ਦੇ ਥੱਲੇ ਆ ਗਏ ਆ। ਬਸ ਇੱਥੇ ਠੀਕ ਆ। ਤੁਸੀਂ ਨਾਲੇ ਬਾਹਰ ਠੰਡਾ ਵੀ, ਹਵਾ ਵੀ ਚੱਲ ਰਹੀ ਵਧੀਆ।
ਤੁਸੀਂ ਇੱਧਰ ਕਰਵਾਤਾ ਮੈਨੂੰ।
ਥੋੜੀ ਥੋੜੀ ਕਣੀਆਂ ਤਾਂ ਉੱਤੇ ਪੈਣੀਆਂ ਚਾਹੀਦੀਆਂ।
ਇਸ ਟਾਈਮ ਜਿਹੜਾ ਆਪਾਂ ਪਾਣੀ ਪਾਇਆ, ਨਾਰਮਲੀ ਪਾਇਆ, ਉਹੀ ਆਪਾਂ ਇਹਦੇ 'ਚ ਬਾਅਦ 'ਚ ਬਰਫ਼ ਪਾ ਦਾਂਗੇ, ਕਿਉਂਕਿ ਜੇ ਠੰਡਾ ਪਾਣੀ ਯੂਜ਼ ਕਰਾਂਗੇ ਨਾ, ਤਾਂ ਛੇਤੀ ਜਿਹੜੀ ਚੀਨੀ ਉਹ ਛੇਤੀ ਨਹੀਂ ਘੁਲਦੀ। ਆਈਸ ਕਿਊਬ। ਫਿਲਹਾਲ ਹਾਲੇ ਕੁਝ ਨਹੀਂ ਪਾਇਆ ਇਹ 'ਚ, ਸਿਰਫ ਚੀਨੀ ਤੇ ਪਾਣੀ ਆ, ਉਹਨੂੰ ਘੋਲਣ ਲੱਗੇ ਪਏ ਆ। ਕਿਤੇ ਇਹ ਨਾ ਸੋਚਿਓ ਪਤਾ ਨਹੀਂ ਕੀ ਕੁਝ ਪਾਤਾ ਹੋਣਾ ਪਿੱਛੋਂ।
ਨਹੀਂ ਦਿਖਾਇਆ ਆਪਾਂ ਨੇ, ਕੁਝ ਵੀ ਨਹੀਂ ਪਾਇਆ ਹੈਗਾ। ਲੈ ਦਿਖਾਓ, ਇੱਧਰ ਕਰੋ ਜੱਗ। ਬਸ, ਲਾਈਟ ਆ ਗਈ।
ਲਓ ਜੀ, ਚੀਨੀ ਗਈ ਆ ਘੁਲ ਤੇ ਆਪਾਂ ਦੂਸਰੇ ਨੰਬਰ ਤੇ ਪਾਉਣੇ ਆ ਫਿਰ ਇਹ 'ਚ ਨਿੰਬੂ ਨਿਚੋੜ ਲੈਂਦੇ ਆ ਸਾਰੇ।
ਘੱਟ ਲੱਗਦੇ ਨੇ, ਛੋਟੇ ਨੇ ਨਿੰਬੂ।
ਤਾਂ ਹੀ ਚਾਰ ਲੈ ਕੇ ਆਏ।
ਨਹੀਂ, ਮੈਂ ਕਿਹਾ ਇਹ 'ਚ ਘੱਟ ਤਾਂ ਨਹੀਂ ਹੋਣਗੇ।
ਹਾਂ ਹਾਂ।
ਚਾਟ ਮਸਾਲਾ ਇਹ ਵੀ ਪੈਣਾ ਵਿੱਚ ਹੈ।
ਉਹ ਦੇਖਿਆ ਸਹੀ ਤੁਸੀਂ ਕਹੋਗੇ।
ਜੇ ਸੋਡਾ ਹੁੰਦਾ ਨਾ, ਸੋਡਾ ਵਿੱਚ ਪਾਉਣਾ ਸੀ ਆਪਾਂ।
ਉਹ ਤਾਂ ਫਿਰ ਸੋਡਾ ਪਾ ਕੇ ਬਣਾ ਲਓ, ਚਾਹੇ ਜੋ ਮਰਜ਼ੀ ਕਰ ਲਓ।
ਲਿਆਉਂਦੇ ਹਾਂ ਸੋਡਾ ਤੇ ਉਹ ਵੀ ਪਾ ਕੇ ਬਣਾਵਾਂਗੇ। ਉਹ ਬਣਾਵਾਂਗੇ ਮੋਜੀਟੋ।
ਮੋਜੀਟੋ ਹੈ।
ਪੁਦੀਨਾ।
ਉਹਦੇ ਲਈ ਤਾਂ ਲਿਮਕਾ ਚਾਹੀਦਾ ਹੁੰਦਾ ਸ਼ਾਇਦ ਕਿ ਸੋਡਾ।
ਨਹੀਂ ਨਹੀਂ, ਮੋਜੀਟੋ ਲਈ ਉਹ ਚਾਹੀਦਾ।
ਨਹੀਂ, ਗਲੀਆਂ ਤਾਂ ਤੁਹਾਨੂੰ ਮੇਰੇ ਖਿਆਲ ਸਾਰੀਆਂ ਬੰਦ ਬੁੰਦ ਪਈਆਂ ਨੇ ਇਹਦੀਆਂ।
ਨਹੀਂ ਨਹੀਂ, ਬੰਦ ਕੇ ਪਈਆਂ ਨੇ, ਗਲੀਆਂ ਖੁੱਲੀਆਂ ਨੇ, ਤੁਸੀਂ ਦੇਖੋ ਨਾ ਆਹ ਨੇ। ਹੁਣ ਦੱਸੋ ਗਲੀਆਂ ਬੰਦ ਹਨ ਕਿ ਖੁੱਲੀਆਂ ਹਨ?
ਹਾਂ, ਦੇਖੋ ਨਿੰਬੂ ਦਾ ਪ੍ਰੋਪਰ ਜਿਹੜਾ ਲਾਹਾ ਲੈਣਾ ਹੋਵੇ ਨਾ,
ਪਾਪਾ, ਇਹਨੂੰ ਉੱਥੇ ਰੱਖੋ ਪਲੇਟ 'ਚ।
ਇਹਨੂੰ ਐਂ ਕਰੋ,
ਨਹੀਂ, ਪਾਪਾ ਨੇ ਹੋਰ ਵਿੱਚੋਂ ਕੱਢਣਾ ਜੂਸ ਦਮੂ। ਆ ਲੋ, ਥੋੜਾ ਟੇਢੀ ਕਰੋ ਲੂੰਦਾ। ਆ ਵੇਖਿਆ, ਐਵੇਂ ਲੂੰਦਾ ਨਹੀਂ ਕਹਿੰਦੀ, ਨਿੰਬੂ ਨਿਚੋੜਨੀ।
ਇਹ ਗਲਤ ਹੋ ਜਾਊਗਾ।
ਨਹੀਂ, ਉਹਦੇ 'ਚ ਵੀ ਜੂਸ ਹੈ ਨਾ, ਤਾਂ ਕਰਕੇ। ਚਲ, ਜਿਹੜਾ ਖਾਲੀ ਹੋਏ।
ਕਿਤੇ ਪਾਪਾ ਤੁਸੀਂ ਐਵੇਂ ਦਾ ਜ਼ੋਰ ਲਾ ਕੇ ਉਹ ਜੱਗ ਹੀ ਨਾ ਡੇਗ ਦਿਓ।
ਮੈਨੂੰ ਲੱਗਦਾ ਕਰ ਦੇਣਾ ਕੰਮ ਪਾਪਾ ਨੇ।
ਜੇ ਆਪਾਂ ਸਾਰਿਆਂ ਨੂੰ ਫਸਾ ਕੇ ਇੱਕ ਵਾਰ ਇਕੱਠੇ ਹੀ ਦਬਾ ਦੇ ਦਈਏ।
ਉਹ ਤਾਂ ਫਿਰ ਵੱਡੀ ਚਾਹੀਦੀ ਨਿੰਬੂ ਨਿਚੋੜਨੀ।
ਲਓ ਜੀ,
ਨਿੰਬੂ ਨੁੱਚੜ ਗਏ ਨੇ। ਨਿੰਬੂਆਂ ਦਾ ਤਾਂ ਕਚੁੰਬਰ ਹੀ ਕੱਢ ਛੱਡਿਆ ਤੁਸੀਂ।
ਤੇ
ਜ਼ੋਰ ਵੀ ਪਾਪਾ ਨੇ ਪੂਰਾ ਲਾਇਆ।
ਇਹ ਹੋ ਗਿਆ ਫਿਨਿਸ਼, ਨਿੰਬੂ ਦਾ ਕੰਮ ਹੋ ਗਿਆ ਫਿਨਿਸ਼। ਤੇ ਹੁਣ ਆਪਾਂ ਅਗਲਾ ਜਿਹੜਾ ਸਟੈਪ ਹੈ ਉਹ ਪਾਉਂਦੇ ਹਾਂ ਰੂਹ ਅਫਜ਼ੇ ਦਾ। ਠੀਕ ਹੈ ਜੀ। ਦੁੱਧ ਦੇ ਨਾਲ ਤੁਸੀਂ ਰੂਹ ਅਫਜ਼ਾ ਦਾ ਪੀਤਾ ਹੋਣਾ, ਪਰ ਨਿੰਬੂ ਨਾਲ ਵੀ ਇਹਦਾ ਕੰਬੀਨੇਸ਼ਨ ਵਧੀਆ ਹੁੰਦਾ।
ਕੰਬੀਨੇਸ਼ਨ।
ਕੰਬੀਨੇਸ਼ਨ, ਕੰਬੀਨੇਸ਼ਨ।
ਕੰਬੀਨੇਸ਼ਨ।
ਕੰਬੀਨੇਸ਼ਨ ਕੋਈ ਗੱਲ ਨਹੀਂ, ਕੰਬੀਨੇਸ਼ਨ ਕਹਿ ਦੋ ਕੰਬੀਨੇਸ਼ਨ।
ਮੂੰਹ ਚੋਂ ਨਿਕਲ ਜਾਂਦਾ, ਕੋਈ ਗੱਲ ਨਹੀਂ, ਸਾਡੀ ਅੰਗਰੇਜ਼ੀ ਐਵੇਂ ਦੀ ਹੋਈ ਹੈ।
ਦਮੂ ਜਾਂ ਗੂੰਦ ਚੱਕ ਲਿਓ, ਫਰੀਜ਼ਰ 'ਚ ਪਈ ਹੈ, ਤੇ ਬਰਫ਼ ਚੱਕ ਲਿਓ ਜੀ। ਆਪਾਂ ਨੇ ਨਾਰਮਲ ਪਾਣੀ ਪਾਇਆ ਸੀ ਨਾ, ਉਹਨੂੰ ਠੰਡਾ ਕਰਨ ਵਾਸਤੇ ਆਪਾਂ ਨੇ ਲਿਆਂਦੀ ਹੈ ਬਰਫ਼, ਆਈਸ ਕਿਊਬ, ਤੇ ਇਹ ਹੈਗੀ ਹੈ ਜੀ ਗੂੰਦ। ਇਹ ਜਸਟ ਅਸੀਂ ਨੇ 1.5 ਕੁ ਚਮਚਾ ਪਿਆ ਹੋਇਆ ਸੀਗਾ, ਦੇਖੋ ਕੌਲੀ ਪੂਰੀ ਭਰ ਗਈ ਹੈ,
ਦੱਸੋ ਵੀ ਆਈਸ ਕਿਊਬ ਪਾ ਰਿਹਾ ਵਿੱਚ ਮੈਂ।
ਪਤਾ ਲੱਗ ਹੀ ਰਿਹਾ।
ਨਹੀਂ ਉਹ ਦੱਸਣਾ ਚਾਹੀਦਾ।
ਇਹ ਕੀ ਪਾ ਰਹੇ ਹੋ ਤੁਸੀਂ?
ਇਹਦਾ ਤੁਹਾਨੂੰ ਸਵਾਲ ਕਰਨੇ ਚਾਹੀਦੇ ਨੇ।
ਇਹ ਹੁਣ ਕਮੈਂਟ ਆਉਣਗੇ, ਉਦੋਂ ਨੂੰ ਵੀਡੀਓ ਆਪਣੀ ਚੜ ਚੁੱਕੀ ਹੋਣੀ। ਉਦੋਂ ਨੂੰ ਆਪਣਾ ਸਾਰਾ ਕੁਝ ਬਣ ਗਿਆ ਨਾ, ਜਦੋਂ ਨੂੰ ਕਮੈਂਟ ਆਉਣੇ ਨੇ, ਹਨਾ ਦਮਨ?
ਠੀਕ ਹੈ ਜੀ।
ਮੈਂ ਵੀ ਆ ਗਈ ਇੱਧਰ, ਮੈਂ ਕਿਹਾ ਮੈਂ ਵੀ ਕੋਲ ਬਹਿ ਕੇ ਵੇਖਾਂ।
ਤੇ ਜਸਟ ਹੁਣ ਆਪਾਂ ਨੇ ਇਹਦੇ ਵਿੱਚ ਪਾਉਣਾ ਆ ਠੰਡਾ ਪਾਣੀ। ਇੱਕ ਗਲਾਸ ਪਹਿਲਾਂ ਪਾਇਆ ਸੀਗਾ।
ਜ਼ਿਆਦਾ ਆਈਸ। ਇਹ ਪਾਣੀ ਫ੍ਰਿਜ ਵਾਲਾ?
ਹਾਂ,
ਹਾਂ, ਇਹ ਵੀ ਠੰਡਾ, ਇਹ ਵੀ ਠੰਡਾ, ਜ਼ਿਆਦਾ ਠੰਡਾ ਨਾ ਹੋਵੇ।
ਜ਼ਿਆਦਾ ਠੰਡਾ ਕਰਨਾ ਨਾ ਚੀਜ਼ ਜੰਮੇ ਨਾ।
ਬਾਹਲਾ ਜ਼ਿਆਦਾ ਜੰਮ ਨਾ ਹੋਵੇ।
ਇੱਕ ਚੀਜ਼ ਹੋਰ ਕਰਨੀ ਆਪਾਂ ਨੇ, ਇੱਕ ਜਿਹੜਾ ਇਹ 'ਚ ਫਲੇਵਰ ਲਿਆਊਗਾ ਨਾ, ਉਹ ਹਲਕਾ ਜਿਹਾ ਇਹਦਾ ਫਲੇਵਰ ਆਊਗਾ, ਚਾਟ ਮਸਾਲਾ।
ਚਾਟ ਮਸਾਲਾ ਉਹ ਡੁੱਲ ਗਿਆ ਸੀ ਥੱਲੇ।
ਇਹ ਕਿ ਥੱਲੇ ਹੀ ਪਿਆ।
ਚਮਚੇ ਨਾ ਪਾਓ, ਚਮਚਾ ਲਓ ਨਾ, ਇਹ ਪੈਕਟ ਉਹ ਹੋਇਆ ਹੋਇਆ।
ਇਹ ਤਾਂ ਬਾਹਲਾ ਹੀ ਪਿਆ।
ਬਾਹਲਾ ਨਾ ਪਾ ਦਿਓ ਕਿਤੇ। ਲੂਣ ਨਹੀਂ ਪਾਣਾ? ਲੂਣ ਨਹੀਂ ਲੈ ਕੇ ਆਏ?
ਬਸ ਕਾਲਾ ਨਮਕ ਲਿਆਓ। ਅਸੀਂ ਅੱਧੇ ਕੰਮ ਤਾਂ ਐਂ ਹੀ ਕਰਦੇ ਹਾਂ, ਅਸੀਂ ਬਾਅਦ 'ਚ ਹੀ ਹੌਲੀ ਹੌਲੀ ਆਉਂਦੇ ਨੇ ਸਾਡੇ।
ਜਾਣਾ ਫਿਰ ਅੱਜ। ਦਿਖਾਇਓ ਰੰਗ ਰੂਪ ਇਹਦਾ। ਹਮ।
ਇਹ ਜਦੋਂ ਦੇਖਣ ਨੂੰ ਤਾਂ ਸ਼ਾਇਦ ਉਵੇਂ ਹੀ ਲੱਗੂਗਾ ਜਿਵੇਂ ਆਪਾਂ ਰੂਹ ਅਫਜ਼ਾ ਪੀ ਰਹੇ ਹੁੰਦੇ ਹਾਂ, ਪਰ ਜਦੋਂ ਇਹਨੂੰ ਟੇਸਟ ਕਰਾਂਗੇ ਨਾ, ਤੁਸੀਂ ਵੀ ਘਰੇ ਟੇਸਟ ਕਰਕੇ ਦੇਖਿਓ, ਇਹਦਾ ਟੇਸਟ ਬਹੁਤ ਹੀ ਜ਼ਿਆਦਾ ਘੈਂਟ ਹੋਊਗਾ। ਕੱਲ੍ਹ ਮੈਂ ਪੀ ਕੇ ਦੇਖਿਆ ਸੀਗਾ, ਪਰ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।
ਕਿੱਥੇ ਪੀਤਾ ਸੀ?
ਕੱਲ੍ਹ ਮੈਂ ਇਕੱਲੇ ਨੇ ਪੀਤਾ ਸੀਗਾ।
ਅੱਛਾ, ਜਦੋਂ ਅਸੀਂ ਉੱਧਰ ਗਏ ਹਾਂ ਗੁਰਦੁਆਰਾ ਸਾਹਿਬ ਹੈ।
ਹਾਂ ਹਾਂ, ਬਸ ਸਫੀਸ਼ੀਐਂਟ ਹੈ ਪਾ ਦੇ।
ਕਾਲਾ ਲੂਣ ਦੱਸੋ ਕਿੰਨਾ ਪਾਣਾ?
ਲਓ ਜੀ, ਆਪਾਂ ਸਾਰਾ ਘੋਲਤਾ। ਇਹ ਅੱਗੇ ਪਿੱਛੇ ਹੋ ਜਾਊਗਾ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਤੇ ਆਹ ਠੰਡਾ ਪਾਣੀ ਇੱਕ ਗਲਾਸ ਪਹਿਲਾਂ ਪਾ ਚੁੱਕੇ ਹਾਂ। ਤਿੰਨ ਅਸੀਂ ਹੈਗੇ ਤਿੰਨ ਜਣੇ, ਤਾਂ ਮੋਸਟ ਪ੍ਰੋਬਬਲੀ ਇਹ ਸਾਰਿਆਂ ਨੂੰ ਸਫੀਸ਼ੀਐਂਟ ਹੋ ਹੀ ਜਾਊਗਾ।
ਮੀਂਹ ਆ ਗਿਆ ਤੇਜ਼, ਮੀਂਹ ਆ ਗਿਆ ਤੇਜ਼,
ਇੱਕ ਗਲਾਸ ਪਹਿਲਾਂ ਤੇ ਬਾਕੀ ਆਹ ਗਲਾਸ ਹੁਣ।
ਮੱਖੀਆਂ ਵੀ ਆ ਗਈਆਂ। ਬਸ ਇੱਕ ਹੀ ਗਲਾਸ,
ਇੱਕ ਗਲਾਸ ਹੋਰ ਕਰ ਲੈਂਦੇ ਹਾਂ।
ਦੋ ਗਲਾਸ ਪਾਏ ਨੇ।
ਮਿੱਠਾ ਨਾ ਘਟ ਜੇ।
ਨਹੀਂ ਘਟਦਾ, ਨਹੀਂ ਉਹ ਤੁਹਾਨੂੰ ਵੱਧ ਗਿਆ ਹੋਣਾ, ਕੋਈ ਚੱਕਰ ਨਹੀਂ ਹੈਗਾ। ਗਲਾਸ ਵੀ ਛੋਟੇ ਨੇ, ਬਾਕੀ ਆ ਸ਼ਰਬਤ ਵੀ ਤਾਂ ਵਧੂਗਾ ਨਾ।
ਬਾਅਦ ਚ ਪਾ ਲਾਂਗੇ ਹਨਾ।
ਦੇਖੋ, ਹੁਣ ਆਪਾਂ ਲੈਂਦੇ ਹਾਂ ਤੇ ਆਪਾਂ ਇਹ 'ਚ ਪਾਉਣ ਲੱਗੇ ਹਾਂ ਗੂੰਦ। ਲਓ ਜੀ, ਆਪਣਾ ਹੋ ਗਿਆ ਸ਼ਰਬਤ, ਕਰਾਰਾ ਸ਼ਰਬਤ ਤਿਆਰ। ਤੇ ਇਹਨੂੰ ਟੇਸਟ ਕਰਕੇ ਦੇਖਣਗੇ
ਮੈਂ ਵੀ ਪੀਣੀ ਆ। ਕੌਣ ਦੇਖ
ਸਾਡੇ ਗ੍ਰਹਿ ਮੰਤਰੀ, ਗ੍ਰਹਿ ਮੰਤਰੀ ਮੈਡਮ ਪ੍ਰਭਜੋਤ ਕੌਰ।
ਜੱਜ ਸਾਹਿਬ ਪ੍ਰਭਜੋਤ ਕੌਰ। ਤੇ ਬਣਾਇਆ ਕਿੰਨੇ ਨੇ? ਅਵਤਾਰ ਸਿੰਘ, ਸਰਦਾਰ ਅਵਤਾਰ ਸਿੰਘ ਨੇ।
ਲਓ ਜੀ, ਲਓ ਜੀ,
ਮੇਰੇ 'ਚ ਪਾਪਾ ਗੂੰਦ ਘੱਟ ਹੀ ਪਾਇਓ।
ਵਾਹ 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 ਵਾਹ, ਸਿਰਾ ਲਾਤਾ ਸੱਚੀ।
ਹੈਂ।
ਮੈਨੂੰ ਤਾਂ ਐ ਨਹੀਂ ਵੀਡੀਓ ਕਰਕੇ ਨਹੀਂ ਮੈਂ ਕਹਿ ਰਹੀ, ਬੜਾ ਘੈਂਟ ਬਣਿਆ ਯਾਰ।
ਬਸ ਬਸ ਬਸ।
ਦਮਨ ਨੂੰ ਬਸ। ਤੁਸੀਂ ਅੱਜ ਵੇਖ ਰਹੇ ਹੋ ਵਲੌਗ ਸਾਡਾ ਡਿਫਰੈਂਟ ਤਰੀਕੇ ਨਾਲ ਬਣਿਆ, ਕਿਉਂਕਿ ਬਾਸੀ ਸਾਹਿਬ ਬਣਾ ਰਹੇ ਨੇ। ਵਲੌਗ ਨੂੰ ਦੱਬ ਕੇ ਸ਼ੇਅਰ ਕਰ ਦਿਓ
ਲਓ ਜੀ, ਇਹ ਹੈਗਾ ਦਮਨ ਵਾਸਤੇ। ਮੇਰਾ ਬੱਚਾ ਦੱਸੂਗਾ ਕਿ ਅੱਜ ਤੁਹਾਨੂੰ ਕਿਵੇਂ ਲੱਗਿਆ। ਜਿਹੜਾ ਮੈਂ ਬਣਾਇਆ ਸੀ ਉਹ ਬਹੁਤ ਜ਼ਿਆਦਾ ਡਾਰਕ ਇਹਦਾ ਕਲਰ ਸੀਗਾ, ਰੂਹ ਅਫਜ਼ਾ ਦਾ ਕਲਰ ਜ਼ਿਆਦਾ ਡਾਰਕ ਸੀਗਾ, ਕਿਉਂਕਿ ਮੈਂਨੇ ਚੀਨੀ ਪਾਈ ਉਹ ਨਹੀਂ ਤੇ
ਤੇ ਹੋਰ ਪਾ ਲਓ, ਹੋਰ ਹੋ ਜਾਣਾ ਡਾਰਕ। ਮਾਰ ਜੋ ਕਿਤੇ ਚੀਨੀ ਪਾਈ ਹੋਈ।
ਨਹੀਂ, ਉਹਦੇ ਚੀਨੀ ਪਾਈ ਨਹੀਂ, ਸਿੱਧਾ ਰੂਹ ਅਫਜ਼ਾ ਹੀ ਪਾਤਾ ਸੀਗਾ ਤੇ ਉੱਤੋਂ ਦੀ ਆ ਸਾਰਾ ਸਿਸਟਮ ਪਾਤਾ। ਚਲੋ ਜੀ,
ਆਹ ਪਾਪਾ।
ਸਿਰਾ।
ਮੈਨੂੰ ਤਾਂ ਵਧੀਆ ਲੱਗਿਆ।
ਘੋਲੋ ਇਹਨੂੰ।
ਘੁਲ ਗਿਆ ਇਹ।
ਗੂੰਦ ਤਾਂ ਸਾਰੀ ਉੱਤੇ ਪਈ ਹੈ।
ਉਹੀ ਤਾਂ ਮਜ਼ਾ ਆਉਂਦਾ ਉੱਤੇ ਗੂੰਦ ਆਉਂਦੀ ਹੈ ਜਦੋਂ। ਮੈਂ ਕਹਿੰਦਾ ਸਾਰੇ ਜਿਹੜੇ ਮੇਰੇ ਭੈਣ ਭਰਾ ਦੇਖ ਰਹੇ ਨੇ ਨਾ, ਇੱਕ ਵਾਰ ਇਹ ਚੀਜ਼ ਟਰਾਈ ਕਰਿਓ। ਰੂਹ ਅਫਜ਼ਾ ਦੇ ਵਿੱਚ ਨਾ ਗੂੰਦ ਤਾਂ ਚਲੋ ਆਪਾਂ ਲਵਾਂਗੇ ਲਵਾਂਗੇ, ਕਈ ਲੋਕ ਨਹੀਂ ਪਾਉਂਦੇ, ਪਰ ਆਹ ਚੀਜ਼ ਐਡ ਜ਼ਰੂਰ ਕਰ ਲਿਓ, ਚਾਟ ਮਸਾਲਾ,
ਹੂੰ।
ਬਹੁਤ ਹੀ ਟੇਸਟੀ ਹੈ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਇੱਕ ਵਾਰੀ ਬਣਾ ਕੇ ਟਰਾਈ ਕਰਕੇ ਤੇ ਸਾਨੂੰ ਕਮੈਂਟ ਵੀ ਕਰਿਓ ਕਿ ਤੁਹਾਨੂੰ ਕਿਵੇਂ ਦਾ ਲੱਗਿਆ।
ਤੇ ਬਾਹਲਾ ਘੈਂਟ ਆ।
ਸਾਨੂੰ ਤਾਂ ਬਹੁਤ ਵਧੀਆ ਲੱਗਿਆ। ਮੈਂ ਸੋਚਿਆ ਮੈਂ ਵਧੀਆ ਨਹੀਂ ਬਣਨਾ, ਪਰ ਬੜਾ ਘੈਂਟ ਬਣਿਆ।
ਬਾਲਾ ਘੈਂਟ ਬਣਿਆ ਯਾਰ।
ਤੁਸੀਂ ਸਿੱਖ ਕੇ ਕਿੱਥੋਂ ਆਏ ਹੋ ਇਹ?
ਦੇਖੋ ਜੀ, ਅੱਜ ਅਸੀਂ ਇਹ ਬਣਾਉਣਾ ਸੀਗਾ ਤਾਂ ਇਹ ਮੌਸਮ ਠੰਡਾ ਹੋਣਾ ਸੀਗਾ। ਤੁਸੀਂ ਦੇਖੋ ਮੌਸਮ ਦੇਖੋ ਕਿੰਨਾ ਘੈਂਟ ਹੋ ਗਿਆ।
ਡਾਊਨ ਹੋ ਗਿਆ ਕਾਫੀ।
ਤੇ ਕਹਿੰਦਾ ਵੀ ਜਿੱਦਣ ਵੋਟਾਂ ਪੈਂਦੀਆਂ ਉਦੋਂ ਬਾਦਲ ਜ਼ਰੂਰ ਆਉਂਦੇ ਨੇ,
ਉਹੀ ਹੋ ਗਿਆ ਮੈਨੂੰ ਲੱਗਦਾ।
ਉਹੀ ਕੰਮ ਹੋ ਗਿਆ। ਅੱਜ ਵੋਟਾਂ ਪੈ ਰਹੀਆਂ ਨੇ, ਉੱਤੋਂ ਬਾਦਲ ਆ ਗਏ, ਤੇ ਦੂਸਰੇ ਨੰਬਰ ਤੇ ਆਪਾਂ ਨੇ ਅੱਜ ਸ਼ਰਬਤ ਬਣਾਉਣੀ ਸੀ ਤਾਂ ਬਾਦਲ ਆਏ ਨੇ।
ਉਹਦਾ।
ਗੱਲ ਸਹੀ ਹੈ ਕਿ ਨਹੀਂ ਸਹੀ, ਪਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰ। ਹੁਣ ਥੋੜਾ ਫਰਕ ਪਿਆ।
ਲਓ ਜੀ, ਹੁਣ ਡਾਊਨ ਹੋਇਆ ਮੌਸਮ, ਆ ਗਿਆ
ਦੇਖੋ ਸ਼ਰਬਤ ਬਣਨਾ ਸੀ ਤੇ ਤਾਂ ਮੀਂਹ ਆਉਣਾ ਸੀ।
ਤੇ ਮੀਂਹ ਆਉਣਾ ਸੀ, ਬੱਦਲ ਪੂਰਾ।
ਹੈ
ਤੇ
ਬੜਾ ਘੈਂਟ ਆ ਯਾਰ ਸਿਸਟਮ, ਮਜ਼ਾ ਆ ਗਿਆ
ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੋ? ਮੈਨੂੰ ਬਹੁਤ ਵਧੀਆ ਲੱਗਦਾ ਡਾਇਲੌਗ, ਬਹੁਤ ਵਧੀਆ ਲੱਗਦਾ ਉਹਦਾ, ਕੀ ਹਾਲ ਚਾਲ ਜੋ, ਠੀਕ ਠਾਕ ਜੋ
ਯਾਰ। ਮੁੰਡੇ ਨੇ ਕਮਾਲ ਕੀਤੀ ਪਈ ਆ ਉਹਨੇ, ਹੈ ਨਾ? ਹੈ ਸੋਨੂ ਸੀਤੂ ਵਾਲੇ ਨੇ ਪੂਰੀ ਦੁਨੀਆ 'ਚ।
ਉਹ ਆਈਸ ਕਿਊਬ ਪਏ ਸੀਗੇ।
ਦੋਸਤੋ? ਓਹੋ, ਖੁਸ਼ਬੂ ਮਿੱਟੀ ਦੀ ਬਹੁਤ ਘੈਂਟ ਆ ਰਹੀ। ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਮੈਂਟ ਕਰਕੇ ਦੱਸਿਓ। ਵਲੌਗ ਆਉਣਾ ਕੱਲ ਨੂੰ, ਕਮੈਂਟ ਜ਼ਰੂਰ ਕਰ ਦਿਓ। ਅੱਜ ਹੈਗੀ ਏ ਸੈਟਰਡੇ ਆ ਤੇ
ਇਹ ਸੈਚਰਡੇ ਆ, ਸੈਚਰਡੇ ਅੱਜ 1 ਤਰੀਕ, VOTING ਦਾ ਦਿਨ, ਤੇ ਸ਼ਾਮ ਨੂੰ ਮੀਂਹ ਪੈ ਗਿਆ।
ਉਹ ਵੋਟਾਂ ਦਾ ਟਾਈਮ ਲੰਘ ਗਿਆ, 5:30 ਹੋ ਗਏ ਨੇ ਕਿ ਪੈਂਦੀਆਂ ਹੋਣਗੀਆਂ?
ਪੈਂਦੀਆਂ ਹੋਣਗੀਆਂ ਲੇਕਿਨ
ਅੰਦਰ ਹੀ ਬਹਿਣਗੇ ਜਾ ਕੇ। ਤੇਜ਼ ਆਵੇ ਤਾਂ ਟੈਂਪਰੇਚਰ ਡਾਊਨ ਹੋਵੇ। ਆ ਕੀ ਖੜਕਿਆ ਦਮਨ?
ਹਾਂ ਨਹੀਂ, ਗਰਮੀ ਚੋਂ ਨਿਕਲ ਕੇ ਆਪਾਂ ਇਸ ਮੀਂਹ ਦਾ ਪੂਰਾ ਲਾਹਾ ਲਈਏ, ਦਾ ਆਨੰਦ ਲਈਏ।
ਓ ਹੋ ਹੋ, ਕਿਤੇ ਬਿਮਾਰੀ ਨਾ ਹੋ ਗਈ ਹੈ।
ਤੁਸੀਂ ਵੀ ਐਵੇਂ ਕਰੋ ਤੁਸੀਂ ਵੀ ਐਵੇਂ ਕਰਿਓ।
ਐ ਫੋਟੋ ਜੀ ਕਰ, ਐ ਕਰਦੇ, ਐ ਕਰਦੇ। ਚਲ
ਓ ਬਿਮਾਰੀ ਨਾ ਹੋ ਜਾਈਏ ਕਿਤੇ, ਹਨਾ?
ਬੜਾ ਮਜ਼ਾ ਆਉਂਦਾ, ਐ ਲੱਗ ਰਿਹਾ ਨਹਾ ਹੀ ਲਈਏ।
ਨਾਲ ਉਹਦਾ ਹੀ ਨਹਾਉਣਾ ਤਾਂ ਬਨੈਣ ਪਾ ਲਓ, ਟੀ-ਸ਼ਰਟ ਪਾ ਲਓ, ਐਡੀ ਕਿਹੜਾ ਵਰੀ ਦਿੱਤੀ
ਓ ਸੌਣ ਦੀ ਝੜੀ ਨਹੀਂ ਲੱਗਦੀ, ਸੌਣ ਦੀ।
ਸੌਂਦੀ ਨਹੀਂ ਇਹ ਹੈਗੀ।
ਪਰ ਯਾਰ ਗਰਮੀ ਨੇ ਅੱਤ ਕਰਾਈ ਪਈ ਸੀ, ਪੂਰਾ ਇੱਕ ਹਫਤਾ ਹੋ ਗਿਆ ਸੀਗਾ, ਹਫਤਾ 10 ਦਿਨ ਹੋ ਗਏ ਸੀਗੇ, ਪੂਰੀ ਅੱਤ ਕਰਾ ਰੱਖੀ ਸੀ।
ਡਾਊਨ ਹੋ ਗਿਆ ਮੌਸਮ। ਉੱਥੇ ਬੈਠ
ਮੌਸਮ ਦੇਖੋ, ਮੀਂਹ ਪਿਆ, ਨਾਲ ਦੀ ਨਾਲ ਡਾਊਨ ਹੋ ਗਿਆ ਮੌਸਮ।
ਉੱਥੇ ਬੈਠ। ਚਲੋ ਜੀ, ਜਿਹੜਾ ਸ਼ਰਬਤ ਬਣਾਇਆ ਸੀ ਉਹ ਆਪਾਂ ਨੇ ਪੀ ਲਿਆ ਤੇ ਸ਼ਰਬਤ ਪੀਤੇ ਨੂੰ ਵੀ ਸਾਨੂੰ ਘੰਟਾ ਡੇਢ ਹੋ ਗਿਆ। ਤੇ ਮੈਂ ਧਰੀ ਹੈ ਦਾਲ, ਇੱਧਰ ਆਪਾਂ ਲਾਗੇ ਕੱਟ ਲੈਣੇ ਆ ਤੜਕਾ। ਮੌਸਮ ਬਿਲਕੁਲ ਮਤਲਬ ਅੱਧਾ ਫਰਕ ਪੈ ਗਿਆ, ਡਾਊਨ ਹੋ ਗਿਆ ਥੋੜ੍ਹਾ ਜਿਹਾ ਬਾਹਰ। ਅੰਦਰ ਤਾਂ ਹਜੇ ਗਰਮੀ ਹੈ ਪਰ ਬਾਹਰ ਡਾਊਨ ਆ। ਜੇ ਥੋੜ੍ਹਾ ਜਿਹਾ ਮੀਂਹ ਹੋਰ ਆ ਜਾਂਦਾ, ਜ਼ਿਆਦਾ ਡਾਊਨ ਹੋ ਜਾਣਾ ਸੀ। ਚਲੋ ਇੰਨਾ ਵੀ ਬੜਾ, ਨਾਲ ਨਾਲ ਚੰਗਾ ਫਿਰ ਕਦੇ ਜ਼ਿਆਦਾ ਮੂੰਹ ਅੱਡੀਏ ਤੇ ਮੱਖੀਆਂ ਪੈਂਦੀਆਂ ਨੇ। ਪਹਿਲਾਂ ਇੰਨੀ ਗਰਮੀ ਪੈਂਦੀ ਪਈ ਸੀ, ਉਦੋਂ ਵੀ ਤਾਂ ਬਰਦਾਸ਼ਤ ਕਰ ਰਹੇ ਸੀ।
ਕੌਣ ਆਇਆ?
ਆਇਆ ਹੋਣਾ ਕੋਈ।
ਚਲੋ ਜੀ, ਮੈਂ ਵੀ ਦਾਲ ਨੂੰ ਤੜਕਾ ਤੁੜਕਾ ਲਾ ਲਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹ ਵਾਹ, ਇਧਰੋਂ ਹਵਾ ਆ ਰਹੀ ਦਮਨ, ਨਜ਼ਾਰਾ ਆ ਰਿਹਾ ਹਨਾ।
ਹੂੰ, ਸਾਹਮਣੇ ਆ ਰਹੀ।
ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ। ਹੁਣ ਮੈਂ ਤੜਕਾ ਲਾ ਲਾਂ। ਅੱਜ ਥੋੜੀ ਜਿਹੀ ਦਾਲ ਲੇਟ ਹੋ ਗਈ, ਮੈਂ ਬੈਠੀ ਰਹੀ, ਮੈਂ ਕਿਹਾ ਚੱਲ ਬਣਾਉਂਦੇ ਆ ਬਣਾਉਂਦੇ ਆ। ਪਹਿਲਾਂ ਸਲਾਹ ਸੀ ਕਿ ਸਬਜ਼ੀ ਬਣਾਵਾਂਗੇ ਆਲੂ ਬੜੀਆਂ, ਤੇ ਅਵਤਾਰ ਕਹਿੰਦੇ ਨਹੀਂ ਦਾਲ ਖਾਣੀ ਹੈ।